ਮੈਨੂੰ ਅਫੀਸ਼ੀਅਲਿਸਮ ਦਾ ਠੀਕ ਹੈ ਜੀ ਇਹਦੇ ਤੋਂ ਅਦੇ ਮਸੀਦ ਕੱਟੋ ਦਿਆ ਜੀ ਕੱਲ 45000 ਦਾ ਜਿਹੜਾ ਅਸਲਾ ਭਰਿਆ ਇਹਦੇ ਬਾਰੇ ਕੋਈ ਕਰਦਾ ਹੈ ਸਾਰਾ ਸਾਡੇ ਮਾਨਯੋਗ ਡੀਟੀ ਰੇਲਵੇ ਸੀ ਸੀ ਸ਼੍ਰੀਮਤੀ ਸਚਿਤਾ ਪਾਤਰ ਜੀ ਅਤੇ ਫਤਿਹ ਜੀ ਜੀ ਤਾਵਾ ਸਰ ਅਮਰਪੁਰ ਤੋਂ ਮਾਨ ਤੇ ਸਾਡੇ ਮਾਨਯੋਗ ਡੀਐਸਟੀ ਜਰਮੋਤੀ ਅਟੈਂਬੋ ਕੱਪਟਰ ਰਾਾ ਜਿਹੜੀ ਪਟਿਆਲਾ ਵੱਲੋਂ ਜਾਉਂਦਾ ਹੈ ਕਿ ਮੁਤੱਦਲ ਹੈ। ਇਹ ਉਹ ਜਾਨਣਾ ਦੀ ਤਰ੍ਹਾਂ ਸਹੀ ਗੱਲ ਚੈੱਕ ਹੀ ਕਰ ਰਿਹਾ ਸੀ ਕਿ ਇਹ ਸਾਡੇ ਪੇਸ਼ੰਗੀਆਂ ਦੀ ਸਟੇਟ ਤੋਂ ਜਦੋਂ ਉਹ ਕੰਗਾ ਚੈਟ ਦਾ ਪ੍ਰਕਾਰ ਸੇਰ ਨੰਬਰ ਇੱਕ ਪਰ ਅੱਗੇ ਕੋਈ ਡੇਟਾ ਇੱਕ ਫੋਨ ਨੂੰ ਲੋਕ ਸਾਇਟ ਤੇ ਸਾਈਟ ਕੀਤਾ। ਇਹ ਅੱਗੇ ਕਰੋ ਵੀtotalPages ਕੀਤੀ ਤੇ ਜਿਹਨ ਕੋਈ ਚੁੱਕੜ ਨਹੀਂ ਆਇਆ ਉਸ ਤੋਂ ਪੰਨੋ ਬਾਅਦ ਜਿਹੜੀਆਂ ਤਿਆਰ ਰੱਖੇ ਹੋਏ ਉਹ ਵੀ ਚੈੱਕ ਕੀਤਾ। ਇਹ ਕਪੜਾ ਵਿਚ ਲੱਗੇ ਹੋਏ ਕਿ ਇੱਕ ਤੋਂ ਬੱਤੀ ਜੋਰ ਦੇ ਕਰਨੀ ਆਦੇ ਤੁਹਾਨੂੰ ਜਾਪੇ ਰਹੇ ਤੇ ਫਿਰ ਇਹਦੇ ਸਬੰਧ ਤੇ ਫਾਲੂ ਮੈਂ ਜਿਸ ਤੀ ਆਪੇ ਤਿੰਨ ਸਪੇਅਰ ਹੋਰ ਮੈਂ ਜੀ ਸਾਥ ਰੱਪ ਹੋ ਗਿਆ ਜਿਹੜਾ arogi ਕਾਬੂ ਕੀਤਾ ਨਹੀਂ arogi ਨਹੀਂ ਕਾਬੂ ਹੈ ਸਿਰਫ ਕਪੜੇ ਇਹ ਕਪੜਿਆਂ ਦੇ ਪਹਿਰਾਵਰ ਤੋਂ ਤੁਰਕੀ ਕਰਾਂ ਚੋਕੀ ਚੱਲੀ ਹੈ ਤੇ ਕੋਸ਼ਿਸ਼ ਕਰ ਰਹੇ ਹਾਂ ਜੀ ਇੱਕ ਨੰਬਰ ਪਲੇਟ ਨਾਲ ਸ਼ੁਰੂਆਤੀ ਜਾਂਚ ਜੀ ਲੱਗਦਾ ਜੀ ਕਿ ਕੋਈ ਮਸਤੀ ਚਲੰਗ ਹੋ ਰਹੀ ਹੈ ਹਾਂ ਜੀ ਪਹਿਲਾਂ ਤਾਂ ਜਿਹੜੇ ਅਸੀਂ ਫਰੇ ਸੀ ਦੱਸ ਕਿ ਉਹ ਸਾਥੀ ਰੈਸਟ ਪਾਲੀਤੀ ਉੱਪਰ ਦੇ ਸੈੱਟ ਦੇ ਸੀ ਤੇ ਹੁਣ ਜੇ ਅਸੀਂ ਇਹ ਗੁੜਾਈ ਨਾਲ ਪ੍ਰਕਾਰ ਕਰਾ ਸੀ ਇਹਨੂੰ ਵੀ ਨਵੇਂ ਲੱਗਦੇ ਨੇ ਕੀ ਇਹ ਦੇਖ ਕੇ ਅ ਇੱਕ ਤੋ तकरीबन 90 ਹੈ ਆ ਇੱਕ ਤੋ ਮੜਮੋਤੇ ਲੱਗਦੇ ਨਹੀਂ ਪਰ ਲੱਗ ਰਿਹਾ ਹੈ ਚੰਗੇ ਹਾਲ ਤੋਂ ਕਿ ਨਹੀਂ ਮੇਂ ਦੇਸੀ ਕੱਤੇ ਦਾ ਉਹ ਤੋਂ ਬੇਅ ਪਰ ਵਧੀਆ ਦੇਖਣ ਤੇ ਵਧੀਆ